Part three, Stairway to Heaven. ਹੁਣ ਅਸੀਂ ਅੱਠ ਸੌ ਸਟੈਪ ਤੋਂ ਇੱਕ ਹਜ਼ਾਰ ਸਟੈਪ ਜਿਹੜੇ ਕੰਪਲੀਟ ਕਰਾਂਗੇ। ਕਿਆ ਕੁਦਰਤ ਦੇ ਮੈਂ ਰੰਗ ਵੇਖੇ, ਵੰਨ ਸੁਵੰਨੇ ਢੰਗ ਦੇਖੇ, ਕੀ ਬਾਤ ਸੁਣਾਵਾਂ ਨਜ਼ਾਰੇ ਦੀ, ਬੱਦਲਾਂ ਵਿੱਚ ਉੱਡਦੇ ਮੈਂ ਖੰਭ ਵੇਖੇ। ਜਦ ਜਦ ਕਿਰਨ ਰੁਸ਼ਨਾਵੇ ਅੰਦਰੋਂ, ਤਦ ਤਦ ਸੋਹਣੇ ਉਹ ਮੈਂ ਪਲ ਵੇਖੇ। ਕੀ ਸਿਫਤ ਕਰਾਂ ਨਜ਼ਾਰੇ ਦੀ, ਮੈਂ ਰੋਸ਼ਨੀ ਦੇ ਉਹ ਪਲ ਵੇਖੇ। ਕੀ ਸਿਫਤ ਕਰਾਂ ਨਜ਼ਾਰੇ ਦੀ, ਮੈਂ ਰੋਸ਼ਨੀ ਦੇ ਉਹ ਪਲ ਦੇ। ਜਿਉਂ-ਜਿਉਂ ਅਸੀਂ ਉੱਪਰ ਨੂੰ ਚੜ੍ਹਦੇ ਜਾ ਰਹੇ ਹਾਂ, ਤੁਸੀਂ ਤਾਂ ਨਹੀਂ ਦੇਖ ਸਕਦੇ, ਪਰ ਮੈਂ ਦੇਖ ਸਕਦਾ ਕਿ ਰਾਹ ਜਿਹੜਾ ਹੋਰ ਵੀ ਚੁੱਪਚਾਪ ਤੇ ਆਤਮਿਕ ਹੋ ਜਾ ਰਿਹਾ ਹੈ। ਹਰੇ ਭਰੇ ਪੱਤੇ, ਥੋੜ੍ਹੀ ਥੋੜ੍ਹੀ ਠੰਡੀ ਹਵਾ ਤੇ ਵੱਧ ਰਹੀ ਚੁੱਪੀ, ਇਹ ਸਾਰੇ ਤੱਤ ਇੱਕ ਅਜਿਹੀ ਅਨੁਭੂਤੀ ਦਿੰਦੇ ਹਨ ਜਿਵੇਂ ਮਨ ਕਿਸੇ ਗੂੜ੍ਹੇ ਧਿਆਨ ਵਿੱਚ ਲੀਨ ਗਿਆ ਹੋਵੇ। ਤੁਸੀਂ ਕੁਦਰਤ ਦੇ ਜਿਹੜੇ ਨਜ਼ਾਰੇ ਦੇਖ ਸਕਦੇ ਹੋ। ਇਸ ਰਾਹ ਨੂੰ ਤੱਕਦੇ ਹੋਏ ਮੈਨੂੰ ਆਪਣਾ ਪਿੰਡ ਯਾਦ ਆਉਂਦਾ ਏ, ਜਿੱਥੇ ਸਵੇਰੇ ਨੂੰ ਕੁੱਕੜ ਦੀ ਬਾਂਗ ਸੁਣਨੀ ਤੇ Gurbani ਸਾਹਿਬ ਦੀ ਆਵਾਜ਼ ਜਿਹੜੀ ਗੁਰਦੁਆਰਾ ਸਾਹਿਬ ਤੋਂ ਆਉਂਦੀ ਹੁੰਦੀ ਸੀ ਤੇ ਮਾਂ ਦੇ ਹੱਥਾਂ ਦੀ ਰੋਟੀ ਮੇਰਾ ਦਿਨ ਬਣਾਉਂਦੇ ਸਨ। ਉੱਥੇ ਵੀ ਕੁਦਰਤ ਦੀ ਇਹੀ ਸਾਦਗੀ, ਇਹੀ ਸੱਚਾਈ ਤੇ ਇਹੀ ਖਾਮੋਸ਼ੀ ਮਿਲਦੀ ਹੁੰਦੀ ਸੀ, ਪਰ ਸ਼ਹਿਰ ਦੀਆਂ ਰੋਸ਼ਨੀਆਂ ਨੇ ਉਹ ਰੰਗ ਛੁਪਾ ਲਏ ਹਨ। ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਕਾਫੀ ਜਿਹੜੀਆਂ ਪੌੜੀਆਂ ਚੜ੍ਹ ਚੁੱਕੇ ਹਾਂ। ਇੱਥੇ ਆ ਕੇ ਸਰੀਰ ਥੋੜ੍ਹਾ ਥੱਕਣ ਵੀ ਲੱਗ ਜਾਂਦਾ ਹੈ ਕਿ ਪੌੜੀਆਂ ਕਿਉਂਕਿ ਬਹੁਤ ਸਟੀਪ ਹਨ, ਪਰ ਦਿਲ ਨਹੀਂ ਦਿਲ ਨਹੀਂ ਥੱਕਿਆ, ਕਿਉਂਕਿ ਜਦੋਂ ਅਸੀਂ ਅੱਖਾਂ ਸਾਹਮਣੇ ਹਰ ਥਾਂ ਕੁਦਰਤ ਦੀ ਚਿੱਤਰਕਾਰ ਦੇਖ ਰਹੇ ਹਾਂ ਨਾ, ਤਾਂ ਥਕਾਵਟ ਪਿੱਛੇ ਰਹਿ ਜਾਂਦੀ ਹੈ। ਜਿਵੇਂ ਜਿਹੜੀ ਮਿਹਨਤ ਅਸੀਂ ਬਚਪਨ 'ਚ ਖੇਤਾਂ 'ਚ ਕਰਦੇ ਸੀ, ਨਾ ਤਨ ਦੀ ਸੋਚੀ ਨਾ ਮਿਹਨਤ ਦੀ, ਬਸ ਦਿਲੋਂ ਕਰਦੇ ਰਹਿੰਦੇ ਹੁੰਦੇ ਸੀ। ਪਿੰਡਾਂ ਵਿੱਚ ਵੀ ਲੋਕ ਠੰਡੀ ਸਵੇਰਾਂ 'ਚ ਰੋਜ਼ਾਨਾ ਦੋ ਤੋਂ ਤਿੰਨ ਕਿਲੋਮੀਟਰ ਪੈਦਲ ਜਾਂਦੇ ਹੁੰਦੇ ਸੀ। ਇੱਥੇ ਇਹ ਸਟੇਅਰਵੇ ਉਹੀ ਪੁਰਾਣੀ ਯਾਦ ਜਿਵੇਂ ਦੁਹਰਾਉਂਦੀ ਏ। ਇਹ ਰਾਹ ਸਾਨੂੰ ਦੁਬਾਰਾ ਆਪਣੇ ਜੜ੍ਹਾਂ ਨਾਲ ਜੋੜਦਾ ਏ। ਹੁਣ ਥੋੜ੍ਹਾ ਉੱਪਰ ਆ ਕੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੌੜੀਆਂ ਘੱਟ ਚੁੱਕੀਆਂ ਨੇ ਤੇ ਰਸਤਾ ਜਿਹੜਾ ਸਿੱਧਾ ਸਾਫ਼ ਹੋ ਗਿਆ ਏ। ਕਈ ਥਾਵਾਂ ਤੇ ਰੁੱਖ ਹਟ ਜਾਂਦੇ ਨੇ, ਧਰਤੀ ਆਪਣਾ ਨਜ਼ਾਰਾ ਦਿਖਾਉਂਦੀ ਏ। ਹਰੇ ਪਹਾੜ, ਸੁੱਕੇ ਪੱਤਿਆਂ ਵਾਲੇ ਰੁੱਖ ਤੇ ਦੂਰ ਤੱਕ ਫੈਲਿਆ ਨੀਲਾ ਅਸਮਾਨ। ਇੱਥੇ ਆ ਕੇ ਕਈ ਵਾਰ ਮਨ ਚਾਹੁੰਦਾ ਕਿ ਅਸੀਂ ਕੁਝ ਸਮਾਂ ਬੈਠ ਕੇ ਸਿਰਫ ਤੱਕਦੇ ਰਹੀਏ। ਕਦੇ-ਕਦੇ ਤਾਂ ਲੱਗਦਾ ਕਿ ਇਹ ਜਿਹੜੇ ਜੇ ਨਜ਼ਾਰੇ ਆ ਨਾ, ਦੇਖਦੇ ਰਹੀਏ ਬਸ। ਵਾਟ ਹਮਾਰੀ ਖਰੀ ਉਡਾਣੀ, ਪੰਖੀ ਸਿਉ ਨਹਿ ਮਿਲੇ ਰਾਜਾ ਰਾਮ। ਇੱਥੇ ਮਨ ਉਹ ਉਡਾਣੀ ਵਾਟ 'ਚ ਚੱਲ ਪੈਂਦਾ ਏ, ਆਮ ਲੋਕਾਂ ਤੋਂ ਵੱਖਰੀ, ਸੁਪਨਿਆਂ ਦੀ, ਸੱਚਾਈ ਦੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਆਪਣੇ ਰਸਤੇ ਵੱਲ ਜਾ ਰਹੇ ਹਾਂ, ਪੌੜੀਆਂ ਘਟ ਚੁੱਕੀਆਂ।
ਹੁਣ ਅੱਗੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੈਂਚ ਜਿਹਾ ਬਣਿਆ ਹੋਇਆ ਹੈ ਲੱਕੜੀ ਦਾ, ਜਿੱਥੇ ਆ ਕੇ ਲੋਕੀ ਅਕਸਰ ਹੀ ਆਰਾਮ ਕਰਦੇ, ਇੱਥੇ ਆ ਕੇ ਬੈਠਦੇ ਆ, ਥੋੜ੍ਹੀ ਥਕਾਵਟ ਲਾਹੁੰਦੇ ਆ, ਕਿਉਂਕਿ ਜਿਹੜਾ ਸਾਹ ਦੇ ਨਾਲ ਸਾਹ ਕਈ ਵਾਰ ਨਹੀਂ ਰਲਦਾ ਜਦੋਂ ਕੰਟੀਨਿਊਸਲੀ ਆਪਾਂ ਭੱਜ ਕੇ ਪੌੜੀਆਂ ਚੜ੍ਹਦੇ ਜਾਈਏ। ਅਸੀਂ ਤਾਂ ਇੱਥੇ ਰੁਕੇ ਨਹੀਂ, ਫਿਰ ਅਸੀਂ ਆਪਣੀ ਜਰਨੀ ਜਿਹੜੀ ਕੰਟੀਨਿਊ ਹੀ ਰੱਖੀ। ਇਹ ਮੈਂ ਇਕੱਲੀ ਵੀਡੀਓ ਹੀ ਨਹੀਂ ਬਣਾ ਰਿਹਾ ਸੀ, ਇਹ ਇੱਕ ਮੈਮਰੀ ਵੀ ਬਣਦੀ ਜਾ ਰਹੀ ਸੀ ਅਤੇ ਇਹ ਇੱਕ ਸਾਡੀ ਜੜ੍ਹਾਂ ਦੀ ਯਾਦ ਵੀ ਏ। ਜੇ ਤੁਸੀਂ ਵੀ ਕਦੇ ਆਪਣੇ ਪਿੰਡ, ਆਪਣੀ ਜ਼ਮੀਨ, ਆਪਣੀ ਮਾਂ ਬੋਲੀ ਨੂੰ ਯਾਦ ਕਰਦੇ ਹੋ ਤਾਂ ਇਹ ਨਜ਼ਾਰੇ ਤੁਹਾਡੇ ਲਈ ਵੀ ਵਾਸ਼ਿੰਗਟਨ ਜਾਂ ਆਕਲੈਂਡ ਨਹੀਂ, ਇਹ ਆਪਣੇ ਪਿੰਡ ਮਾੜੀ ਮੇਘਾ ਵਰਗੇ ਲੱਗਦੇ ਆ। ਸੱਚੋ ਓਰੇ ਸਭ ਕੋ ਉੱਪਰ ਸੱਚ ਆਚਾਰ। ਇਸ ਸੱਚ ਦੀ ਮਹਿਕ ਹਰ ਰੁੱਖ, ਹਰ ਪੱਤੇ, ਹਰ ਹਵਾ ਵਿੱਚ ਹੈ। ਸਾਨੂੰ ਲੋੜ ਹੈ ਸਿਰਫ ਤੱਕਣ ਦੀ, ਖਾਮੋਸ਼ ਹੋ ਕੇ ਸੁਣਨ ਦੀ, ਟਾਈਮ ਕੱਢ ਕੇ ਕੁਦਰਤ ਦੇ ਨਾਲ ਗੱਲਾਂ ਕਰਨ ਦੀ। ਕਈ ਵਾਰ ਆਪਾਂ Gurbani ਪੜ੍ਹਦਿਆਂ ਨੋਟਿਸ ਕੀਤਾ ਹੋਊਗਾ ਕਿ Gurbani ਵਿੱਚ ਵੀ ਲਿਖਿਆ ਕਿ ਕੁਦਰਤ ਕਵਨ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਹੇ ਪਰਮਾਤਮਾ, ਤੇਰੀ ਰਚੀ ਹੋਈ ਕੁਦਰਤ ਦਾ ਮੈਂ ਕਿਵੇਂ ਵਰਣਨ ਕਰਾਂ, ਮੈਂ ਤੇਰੇ ਉੱਤੋਂ ਕੁਰਬਾਨ ਜਾਣ ਨੂੰ ਤਿਆਰ ਹਾਂ। ਕੁਦਰਤ ਕਰੀਮ ਰੱਬ ਕੀ ਕਿਉ ਕਰ ਆਖਾਂ ਵੇਖ ਵਿਡਾਣੀ। ਵਾਹਿਗੁਰੂ ਦੀ ਬਖਸ਼ਿਸ਼ ਹੀ ਕੁਦਰਤੀ ਇੰਨੀ ਅਸਾਧਾਰਨ ਹੈ ਨਾ ਕਿ ਮੈਂ ਉਸ ਨੂੰ ਵੇਖ ਕੇ ਹੈਰਾਨ ਰਹਿ ਜਾਂਦਾ ਹਾਂ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਆਪਣੀ ਜਿੱਤ ਦੇ ਬਹੁਤ ਹੀ ਨੇੜੇ ਹਾਂ, ਕਿ ਜਿਵੇਂ ਅਸੀਂ ਨੌ ਸੌ ਸਟੈਪ ਜਿਹੜੇ ਕੰਪਲੀਟ ਕਰ ਚੁੱਕੇ ਹਾਂ। ਕਾਫੀ ਮਿਹਨਤ ਤੋਂ ਬਾਅਦ, ਕਾਫੀ ਤੁਰਨ ਤੋਂ ਬਾਅਦ ਕੁਦਰਤ ਦੇ ਨਜ਼ਾਰੇ ਦੇਖ ਕੇ ਅਸੀਂ ਨੌ ਸੌ ਸਟੈਪ ਦੇ ਆਖਿਰਕਾਰ ਪਹੁੰਚ ਚੁੱਕੇ ਹਾਂ। ਅਤੇ ਉਹ ਵੀ ਹਜ਼ਾਰ ਸਟੈਪ ਵੀ ਦੂਰ ਨਹੀਂ, ਉਹ ਵੀ ਬਹੁਤ ਲਾਗੇ ਹਨ। ਕੁਦਰਤ ਦਿਸੇ ਕੁਦਰਤ ਸੁਣੀਏ, ਹਰ ਪਾਸੇ ਵਾਹਿਗੁਰੂ ਦੀ ਕੁਦਰਤ ਵੇਖੀ ਜਾਂਦੀ ਹੈ, ਸੁਣੀ ਜਾਂਦੀ ਹੈ ਅਤੇ ਰੁੱਖ, ਪਹਾੜ, ਹਵਾ, ਬਰਸਾਤ ਸਭ ਕੁਝ ਉਸ ਦੀ ਰਚਨਾ ਹੈ। ਧਰਤੀ, ਹਵਾ, ਪਾਣੀ ਸੱਚਾ ਧਨ ਹੈ। ਕੁਦਰਤ ਕਰਕੇ ਵਸਿਆ ਸੋਏ। ਪ੍ਰਭੂ ਨੇ ਸਾਰੀ ਕੁਦਰਤ ਰਚੀ ਹੈ ਅਤੇ ਉਹ ਖੁਦ ਉਸ ਵਿੱਚ ਵਸਦਾ ਹੈ। ਹੁਣ ਤੁਰਦਿਆਂ ਤੁਰਦਿਆਂ ਕਾਫੀ ਸਾਨੂੰ ਟਾਈਮ ਹੋ ਚੁੱਕਾ ਹੈ। ਕੋਸ਼ਿਸ਼ ਕਰਦੇ ਹਾਂ ਕਿ ਕੋਈ ਪੋਇਟਰੀ ਬੋਲੀ ਜਾਵੇ। ਕਿ ਕਿਤੇ ਛੱਡ ਕੇ ਮਹਿਲ ਮਨਾਰੇ, ਕੁਦਰਤ ਦੇ ਦੇਖ ਨਜ਼ਾਰੇ, ਇੱਥੇ ਆ ਰੱਬ ਵਸਦਾ ਉਸ ਦੀ ਰਚਨਾ ਸਾਰੇ। ਹਵਾ ਦੀ ਠੰਡੀ ਝੋਕਾਂ ਜਿਵੇਂ ਮਾਂ ਮੱਥੇ ਹੱਥ ਫੇਰੇ, ਸਾਫ਼ ਨੀਲੇ ਅਸਮਾਨ ਹੇਠਾਂ ਦਿਲ ਵੀ ਹੋ ਗਿਆ ਘੇਰੇ। ਸੁੱਕੇ ਪੱਤਿਆਂ ਦੀ ਖੜਖੜ ਕਹਾਣੀ ਪੁਰਾਣੀ ਸੁਣਾਵੇ, ਝਾਲਰਾਂ ਵਾਲੇ ਰੁੱਖਾਂ ਹੇਠਾਂ ਰੱਬ ਸਿਰਜਣਹਾਰ ਨਜ਼ਰ ਆਵੇ। ਨਦੀਆਂ ਦੇ ਰਲਮਲ ਪਾਣੀ ਜਿਵੇਂ ਰੱਬ ਦੀ ਬਾਣੀ ਬੋਲੇ, ਜਿੱਥੇ ਠੰਡੀ ਛਾਂ ਰੁੱਖਾਂ ਦੀ ਉੱਥੇ ਰੂਹ ਵੀ ਠਹਿਰੋਲੇ। ਮੌਨ ਜੰਗਲ ਦੀ ਜ਼ੁਬਾਨੀ ਸਭ ਕੁਝ ਦੱਸ ਜਾਵੇ ਚੁੱਪਚਾਪ, ਬਿਨ ਬੋਲੇ ਸਮਝ ਆ ਜਾਵੇ ਕਿਹੜਾ ਸੁੰਦਰ ਕਿਹੜਾ ਸਾਪ।
ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਆਖਿਰਕਾਰ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਚੁੱਕੇ ਹਾਂ। ਇੱਥੇ ਸਾਡੇ ਖਤਮ ਹੁੰਦੇ ਆ ਇੱਕ ਹਜ਼ਾਰ ਸਟੈਪਸ ਤੇ ਇੱਥੇ ਇੱਕ ਵਿਊ ਪੁਆਇੰਟ ਵੀ ਬਣਿਆ ਹੋਇਆ ਹੈ। ਇਹ ਜੋ ਤੁਸੀਂ ਡੈਕ ਦੇਖ ਸਕਦੇ, ਇੱਥੇ ਕਾਫੀ ਲੋਕ ਉੱਤੇ ਆ ਕੇ ਬੈਠਦੇ ਆ, ਆਪਣਾ ਟਾਈਮ ਸਪੈਂਡ ਕਰਦੇ ਆ ਤੇ ਇੱਥੋਂ ਕਾਫੀ ਸੁੰਦਰ ਵਿਊ ਵੀ ਦਿਖਦਾ ਏ। ਆਕਲੈਂਡ ਸਾਰਾ ਇੱਥੋਂ ਦਿਖ ਜਾਂਦਾ ਹੈ, ਤੁਸੀਂ ਦੇਖ ਸਕਦੇ ਹੋ ਘੇਰੇ ਘੇਰੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਕਮੈਂਟ ਕਰਕੇ ਦੱਸਣਾ, ਜੇ ਨਹੀਂ ਵਧੀਆ ਲੱਗੇ ਤਾਂ ਵੀ ਦੱਸਣਾ ਤੇ Subscribe ਕਰਨਾ ਨਹੀਂ ਭੁੱਲਣਾ।